ਦਿਹਾੜੀ ਜਾਂਦੇ ਸੀ ਤੇ ਡਿੱਗ ਪੈਂਦੇ ਸੀ ਜਦੋਂ ਜੀ ਕਰਦਾ, ਤੇ ਫਿਰ ਉਹ ਇਦਾਂ ਛੁੱਟੀ ਐਂ ਦੇ ਜਾਂਦੇ ਸੀ, ਪਿਆ ਦਿੰਦੇ ਇਹਨੂੰ ਘਰੇ ਰੱਖ ਲਓ। ਇਦਾਂ ਵੀ ਦੌਰਾ ਪੈ ਜਾਂਦਾ ਤੇ ਡਿੱਗ ਪੈਂਦੇ ਸੀ, ਸਿਰ ਤੋਂ ਹੀ ਦਿਮਾਗ ਤੋਂ ਇਦਾਂ ਹੁੰਦਾ ਇਹਨਾਂ। ਜੇ ਸਾਨੂੰ ਪੈਸੇ ਨਹੀਂ ਮਿਲੇ ਤਾਂ ਕਿੰਨੇ ਦਿਨ ਹੋ ਗਏ ਸਾਡਾ ਇਦਾਂ ਹੀ ਚੌਂਕ ਵੀ ਕਦੀ ਕੋਈ ਸਾਨੂੰ ਆਟਾ ਦਿੰਦਾ, ਕਦੀ ਕੋਈ ਸਾਨੂੰ ਦਿੰਦਾ, ਫਿਰ ਮੈਂ ਆਪਦਾ ਟਾਈਮ ਪਾਸ ਕਰਦੀ। ਵੀ ਇੱਦਾਂ ਆਂਦੇ ਵੀ ਟੈਸਟ ਕਰਾਓ ਇਹਦੇ ਸਾਰੇ ਸਰੀਰ ਦੇ, ਤੇ ਫਿਰ ਸਾਰੇ ਸਰੀਰ ਦੇ ਮਹਿੰਗੇ ਹੁੰਦੇ ਸੀ ਟੈਸਟ, ਤੇ ਕਰਾਏ ਨਹੀਂ ਗਏ ਸਾਡੇ ਕੋਲ।
ਗਰੀਬੀ ਜਦੋਂ ਘੇਰਦੀ ਆ, ਸਾਰੇ ਪਾਸਿਓਂ ਨਿਹੱਥਾ ਕਰ ਦਿੰਦੀ ਆ। ਵੀਰ ਦਿਹਾੜੀ ਦਾ ਕੰਮ ਕਰਦਾ, ਇਹਦੇ ਗੁਰਦਿਆਂ 'ਚ ਨੁਕਸ ਆ, ਇਹਨੂੰ ਦਿਮਾਗ ਦੇ ਵੀ ਦੌਰੇ ਪੈਂਦੇ ਆ। ਜਦੋਂ ਦਿਹਾੜੀ ਕਰਨ ਜਾਂਦਾ ਠੇਕੇਦਾਰਾਂ ਦੇ ਨਾਲ, ਜਦੋਂ ਉੱਥੇ ਦੌਰਾ ਪੈ ਜਾਂਦਾ ਤਾਂ ਇਹਨੂੰ ਘਰੇ ਛੱਡ ਜਾਂਦੇ ਆ, ਕਿਉਂਕਿ ਇਹਦੇ ਤੋਂ ਉਦੋਂ ਕੰਮ ਨਹੀਂ ਹੁੰਦਾ ਕੋਈ। ਘਰ ਵਾਲੀ ਵਿਚਾਰੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਜੋ ਪੈਸੇ ਲਿਆਉਂਦੀ ਆ, ਉਹਨਾਂ ਨਾਲ ਤਾਂ ਇਹਨਾਂ ਦੀ ਦਵਾਈ ਮਸਾਂ ਆਉਂਦੀ ਆ। ਦੋ ਬੱਚੇ ਆ, ਪੜ੍ਹਦੇ ਆ। ਜਿਹੜਾ ਇਹਨਾਂ ਦੇ ਕੋਲੇ ਸਿਰਫ ਕੱਚੇ ਜਿਹੇ ਦੋ ਕਮਰੇ ਆ, ਇੱਕ ਕਮਰੇ ਦੇ ਵਿੱਚ ਤਾਂ ਇਹਨਾਂ ਨੇ ਡੰਗਰ ਬੰਨੇ ਹੋਏ ਆ ਤੇ ਉਸੇ 'ਚ ਹੀ ਇਹਨਾਂ ਨੇ ਅਲਮਾਰੀ, ਫਰਿੱਜ ਰੱਖੀ ਹੋਈ ਆ। ਆਪ ਇੱਕ ਕਮਰੇ ਦੇ ਵਿੱਚ ਪੈਂਦੇ ਆ, ਉਹ ਵੀ ਕੱਚਾ, ਉਹਦੇ ਵਿੱਚ ਹੀ ਰਸੋਈ ਆ। ਸੋ ਸਾਨੂੰ ਇਹਨਾਂ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।